ਦੋਰਾਹੇ ਦੇ ਮਾਸਟਰ ਬਹਾਦਰ ਸਿੰਘ ਭੱਲਾ ਜੀ ਦਾ ਮੁੰਡਾ ਬੜੇ ਹੀ ਨਾਜ਼ਾਂ ਨਾਲ ਪਲਿਆ। ਜਦ ਨੌਵੀਂ 'ਚ ਪਹੁੰਚਿਆ ਤਾਂ ਪਹਿਲੀ ਵਾਰ ਆਲ ਇੰਡੀਆ ਰੇਡੀਓ 'ਚ ਦੇਸ਼ ਪਿਆਰ ਦਾ ਗੀਤ ਗਾਇਆ।
ਉਹ ਗੀਤ ਦੇ ਬੋਲ ਸੀ ਬਈ, ਕਸਮ ਖਾਂਦੇ ਹਾਂ ਭਾਰਤ ਮਾਤਾ ਤੇਰਾ ਮਾਣ ਵਧਾਵਾਂਗੇ, ਤੇਰੀ ਸੋਹਣੀ ਹਿਕੜੀ ਥਾਈਂ ਸੁਪਨਿਓਂ ਵੱਧ ਸਜਾਵਾਂਗੇ, ਬਈ ਕਸਮ ਖਾਂਦੇ ਹਾਂ ਭਾਰਤ ਮਾਤਾ। ਤੇ ਜਿੱਦਣ ਪੱਚੀ ਜੂਨ ਉੱਨੀ ਸੌ ਪਚੱਤਰ ਨੂੰ ਗੀਤ ਰੇਡੀਓ ਤੋਂ ਆਇਆ ਤਾਂ ਸੱਚ ਜਾਣਿਓ ਮੇਰੇ ਪੈਰ ਨਹੀਂ ਥੱਲੇ ਲੱਗਦੇ ਸੀ।
ਕਲਾਕਾਰੀ ਤਾਂ ਠੀਕ, ਪਰ ਪੜ੍ਹਾਈ ਵੱਲੋਂ ਸਖਤੀ ਪੂਰੀ ਸੀ। ਦਸਵੀਂ ਵਿੱਚ ਆਪਣੇ ਬਲਾਕ ਤੋਂ ਟੌਪ ਕਰ ਪਹਿਲੇ ਬੀਐਸਸੀ ਤੇ ਫਿਰ ਐਮਐਸਸੀ ਐਗਰੀਕਲਚਰ ਕਰਨ ਲਈ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵਿੱਚ ਦਾਖਲਾ ਲੈ ਲਿਆ, ਜਿੱਥੇ ਮੰਚ ਲਈ ਬਾਲ ਮੁਕੁੰਦ ਸ਼ਰਮਾ ਦੇ ਰੂਪ ਵਿੱਚ ਸੱਚਾ ਸਾਥੀ ਮਿਲ ਗਿਆ।
ਭੱਲਾ ਸਾਹਿਬ, ਮਰਸਡੀ ਕਾਰ ਮਿਲਣੀ ਆ? ਉਹ ਤਾਂ ਬਹੁਤ ਮਹਿੰਗੀ ਕਾਰ ਹੁੰਦੀ ਆ। ਗੱਲ ਸੁਣੋ, ਹਾਂਡਾ ਕਾਰ ਤਾਂ ਮਿਲਦੀ ਆ ਜੇ ਬੰਦਾ ਪਰਾਈ ਔਰਤ ਵੱਲ ਨਾ ਝਾਕੇ, ਤੇ ਮੈਨੂੰ ਮਰਸਡੀ ਕਿਉਂ ਮਿਲੂ?
ਹਾਂ, ਹੂੰ, ਤੈਨੂੰ ਮਰਸਡੀ ਇਸ ਕਰਕੇ ਮਿਲਣੀ ਆ ਪੁੱਤ, ਪ੍ਰਾਈਜ਼ ਦਾ ਕੀ, ਤੂੰ ਤਾਂ ਕਦੇ ਆਪਣੀ ਵੱਲ ਵੀ ਨਹੀਂ ਦੇਖਿਆ।
ਮਸ਼ਹੂਰ ਗਾਇਕਾ ਨਰਿੰਦਰ ਬੀਬਾ, ਜਗਦੇਵ ਸਿੰਘ ਜੱਸੋਵਾਲ ਅਤੇ ਗੁਰਭਜਨ ਗਿੱਲ ਦੀ ਪਾਰਖੂ ਅੱਖ ਨੇ ਭਾਂਡਾਂ ਦੀ ਜੋੜੀ ਨੂੰ ਪ੍ਰੋਫੈਸਰ ਮੋਹਨ ਸਿੰਘ ਮੇਲੇ ਤੇ ਲਿਆ ਖੜਾ ਕੀਤਾ। ਵਾਹਵਾਹੀ ਦਾ ਅਜਿਹਾ ਸਿਲਸਿਲਾ ਚੱਲਿਆ ਕਿ ਛਨਕਾਟੇ ਦੇ ਰੂਪ ਵਿੱਚ ਪਹਿਲਾਂ ਆਡੀਓ, ਫਿਰ ਵੀਡੀਓ ਕਸੈਟਸ ਤੇ ਫਿਰ ਟੈਲੀਵਿਜ਼ਨ ਦੇ ਛੋਟੇ ਪਰਦੇ ਨੇ ਖਰੀਆਂ ਗੱਲਾਂ ਕਰਦੇ ਜਸਵਿੰਦਰ ਭੱਲਾ ਨੂੰ ਚਾਚਾ ਚਤਰ ਸਿੰਘ ਬਣਾ ਘਰ ਘਰ ਪਹੁੰਚਾ ਦਿੱਤਾ।
ਉਹਨਾਂ ਦਿਨਾਂ 'ਚ ਤੂਤਕ ਤੂਤਕ ਤੂਤੀਆਂ ਸੁਪਰ ਡੁਪਰ ਹਿੱਟ ਕੈਸਟ ਜਾ ਰਹੀ ਸੀ, ਪਰ ਉਹ ਸਿੰਗਿੰਗ ਦੀ ਕੈਸਟ ਸੀ, ਸਾਡੀ ਨਾਲ ਕਾਮੇਡੀ ਦੀ ਸੀ, ਬਰਾਬਰ ਕੈਸਟ ਹਿੱਟ ਹੋਈ।
ਚਾਚਾ ਚਤਰਾ ਆਵੇ, ਬਾਲੇ ਨੂੰ ਨਾਲ ਲਿਆਵੇ।
ਇਸ ਦੌਰਾਨ ਕੁਝ ਹਿੰਦੀ ਫਿਲਮਸ ਦੀ ਵੀ ਆਫਰ ਆਈ, ਪਰ ਕਿਸਮਤ ਦੀ ਪਟਾਰੀ 'ਚ ਹਲੇ ਬਹੁਤ ਕੁਝ ਬਾਕੀ ਸੀ। ਸੋ ਜਦ ਖੁੱਲੀ ਤਾਂ ਨਿਕਲੀਆਂ ਮਾਹੌਲ ਠੀਕ ਹੈ, ਜੀਜਾ ਜੀ, ਮੇਲ ਕਰਾ ਦੇ ਰੱਬਾ, ਜਿਹਨੇ ਮੇਰਾ ਦਿਲ ਲੁੱਟਿਆ, ਜੱਟ ਐਂਡ ਜੂਲੀਅਟ ਅਤੇ ਕੈਰੀ ਔਨ ਜੱਟਾ ਵਰਗੀਆਂ ਸੁਪਰਹਿੱਟ ਫਿਲਮਸ ਤੇ ਨਾਲ ਹੀ ਜਸਵਿੰਦਰ ਭੱਲਾ ਹੋਰਾਂ ਦੇ ਲੋਕਾਂ ਦੀ ਜ਼ੁਬਾਨ ਤੇ ਚੜਨ ਵਾਲੇ ਤਕੀਆ ਕਲਾਮ।
ਸਾਲਾ ਹਿਟਲਰ ਦਾ ਘੰਟੇ ਦਾ ਜਵਾਕ ਤੇ ਛਾਉਣ ਲੱਗਿਆ ਹੋਇਆ, ਮੇਰੇ ਨਾਲ ਗੱਲ ਕਰ ਜਿਹੜੀ ਕਰਨੀ ਆ। ਐਡਵੋਕੇਟ ਢਿੱਲੋਂ ਨੇ ਕਾਲਾ ਕੋਟ ਐਵੇਂ ਨਹੀਂ ਪਾਇਆ।
ਠੰਡ ਲੱਗਦੀ ਹੈ ਤਾਂ ਪਾਇਆ।
ਹਾਂ,
ਪੰਜਾਬ ਖੇਤੀਬਾੜੀ ਯੂਨੀਵਰਸਿਟੀ ਤੋਂ ਹੈੱਡ ਆਫ ਡਿਪਾਰਟਮੈਂਟ ਵਜੋਂ ਰਿਟਾਇਰ ਹੋ ਚੁੱਕੇ ਜਸਵਿੰਦਰ ਭੱਲਾ ਜੀ ਦਾ ਹਾਸਿਆਂ ਨਾਲ ਭਰਪੂਰ ਸਫ਼ਰ ਅੱਜ ਵੀ ਜਾਰੀ ਹੈ ਅਤੇ ਅਸੀਂ ਦਿਲੋਂ ਦੁਆ ਕਰਨੇ ਹਾਂ ਕਿ ਇਸੇ ਤਰ੍ਹਾਂ ਜਾਰੀ ਰਵੇ। ਪੀਟੀਸੀ ਨੈਟਵਰਕ ਉਹਨਾਂ ਨੂੰ ਲਾਈਫ ਟਾਈਮ ਅਚੀਵਮੈਂਟ ਅਵਾਰਡ ਨਾਲ ਨਵਾਜ਼ਦੇ ਹੋਏ ਬੇਹੱਦ ਮਾਣ ਮਹਿਸੂਸ ਕਰਦਾ ਹੈ।
ਮੈਂ ਧੰਨਵਾਦੀ ਹਾਂ ਉਸ ਪਰਮਾਤਮਾ ਦਾ ਜਿਨ੍ਹਾਂ ਨੇ ਬਚਪਨ ਤੋਂ ਹੀ ਮੇਰੇ 'ਚ ਜਿਹਨੂੰ ਅਸੀਂ ਗੋਡ ਗਿਫਟਡ ਕਹਿੰਦੇ ਆ, ਕਲਾ ਭਰੀ। ਔਰ ਦੂਸਰਾ ਧੰਨਵਾਦੀ ਹਾਂ ਆਪਣੇ ਪੇਰੈਂਟਸ ਦਾ, ਆਪਣੇ ਟੀਚਰਸ ਦਾ, ਜਿਨ੍ਹਾਂ ਨੇ ਮੇਰਾ ਸਾਥ ਦਿੱਤਾ, ਮੈਨੂੰ ਐਨਕਰੇਜ ਕੀਤਾ। ਔਰ ਤੀਸਰਾ ਮੈਂ ਆਪਣੀ ਸਾਰੀ ਫਿਲਮ ਇੰਡਸਟਰੀ ਦਾ, ਮੇਰੇ ਸਾਥੀ ਕਲਾਕਾਰਾਂ ਦਾ, ਜਿਹੜੇ ਮੇਥੋਂ ਸੀਨੀਅਰਸ ਨੇ, ਮੇਰੇ ਸਮਕਾਲੀ ਨੇ ਔਰ ਮੇਰੇ ਜੂਨੀਅਰ ਨੇ। ਪਰ ਸਭ ਤੋਂ ਵੱਧ ਧੰਨਵਾਦੀ ਹਾਂ ਮੈਂ ਪੀਟੀਸੀ ਅਦਾਰਾ ਦਾ, ਜਿਨ੍ਹਾਂ ਦੀ ਪਾਰਖੂ ਅੱਖ ਨੇ ਇਹਨਾਂ ਸਾਰਿਆਂ ਦੇ ਵਿੱਚੋਂ ਇਸ ਸਾਲ ਲਈ ਲਾਈਫ ਟਾਈਮ ਅਚੀਵਮੈਂਟ ਅਵਾਰਡ ਲਈ ਮੈਨੂੰ ਚੁਣਿਆ। ਮੈਂ ਤਾਂ ਸੋਚਦਾ ਸੀ ਜਦੋਂ ਮੈਨੂੰ ਇਹ ਖਬਰ ਪਤਾ ਲੱਗੀ ਵੀ ਕਿਤੇ ਇਹ ਤਾਂ ਨਹੀਂ ਕਹਿਣਾ ਚਾਹੁੰਦੇ ਵੀ ਕਾਕਾ ਬਹੁਤ ਕੰਮ ਕਰ ਲਿਆ, ਹੁਣ ਬਾਕੀਆਂ ਨੂੰ ਕਰਨ ਦੇ, ਹੁਣ ਤੂੰ ਘਰੇ ਬੈਠ। ਪਰ ਕਹਿੰਦੇ ਆ ਵੀ ਇਨਸਾਨ ਮਰਦੇ ਦਮ ਤੱਕ ਸਿੱਖਦਾ ਰਹਿੰਦਾ, ਉਹਨੂੰ ਸਿੱਖਦੇ ਰਹਿਣਾ ਚਾਹੀਦਾ, ਉਹ ਕਦੇ ਵੀ ਪਰਫੈਕਟ ਨਹੀਂ ਹੁੰਦਾ। ਸੋ ਇੱਕ ਵਾਰੀ ਫੇਰ ਤਹਿ ਦਿਲ ਤੋਂ ਮੈਂ ਅਦਾਰਾ ਪੀਟੀਸੀ ਦਾ, ਆਪਣੀ ਸਾਰੀ ਆਡੀਅੰਸ ਦਾ, ਸਾਰੇ ਦਰਸ਼ਕਾਂ ਦਾ, ਸਾਰੀ ਇੰਡਸਟਰੀ ਦਾ ਤੇ ਪ੍ਰਮਾਤਮਾ ਦਾ ਲੱਖ ਲੱਖ ਧੰਨਵਾਦੀ ਹਾਂ। ਬਹੁਤ ਬਹੁਤ thanks, thank you very much.